ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਮੈਂ ਅੱਜ ਇਹ ਵੀਡੀਓ ਬਣਾ ਰਿਹਾ ਵਾਂ, ਛੋਟੀ ਵੀਡੀਓ ਆ, ਪਰ ਇਹ ਵੀਡੀਓ ਦਾ ਮਕਸਦ ਆ ਵੀ ਆਪਣੇ ਘਰ ਦੇ ਵਿੱਚ ਹਰੇਕ ਬੱਚੇ ਨੂੰ ਇਹ ਵੀਡੀਓ ਦਿਖਾਓ। ਤੇ ਨਾਲ ਮੈਂ ਸਿੱਖ ਇਤਿਹਾਸ ਦੇ ਲਈ ਇੱਕ ਚੈਨਲ ਦੀ ਆਈਡੀ ਮੈਂਸ਼ਨ ਕਰੂੰਗਾ, ਅਟੈਚ ਕਰੂੰਗਾ, ਵੀਡੀਓ ਦੇ ਲਿੰਕ ਵੀ ਅਟੈਚ ਕਰ ਦੂੰਗਾ, ਤਾਂ ਕਿ ਆਪਣੇ ਇਤਿਹਾਸ ਦਾ ਘਰ ਘਰ ਦੇ ਵਿੱਚ ਪਤਾ ਚੱਲੇ, ਸਾਰੇ ਸਿੱਖ ਬੱਚਿਆਂ ਨੂੰ ਪਤਾ ਚੱਲੇ ਵੀ ਕੀ ਸਿੱਖੀ ਦਾ ਇਤਿਹਾਸ ਸੀ ਤੇ ਕਿਵੇਂ ਮੁਗਲਾਂ ਨੇ ਆਪਣਾ ਘਾਣ ਕੀਤਾ ਵਾ। ਤੇ ਹੋ ਸਕਦਾ ਵਾ ਇਹ ਚੀਜ਼ਾਂ ਦੇਖ ਕੇ ਉਹ ਆਪਣੇ ਗੁਰਦੁਆਰਿਆਂ ਪ੍ਰਤੀ ਜਾਂ ਸਿੱਖ ਇਤਿਹਾਸ ਪ੍ਰਤੀ ਜ਼ਿਆਦਾ ਪਿਆਰ ਦਿਖਾਉਣ, ਕਿਉਂਕਿ ਆਪਣੇ ਬੱਚੇ ਇਸ ਟਾਈਮ ਦੇ ਉੱਤੇ ਕਨਵੈਂਟ ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਨੂੰ ਉਸ ਲੈਵਲ ਦਾ ਜਿਹੜਾ ਇਤਿਹਾਸ ਆ ਉਹ ਨਹੀਂ ਦੱਸਿਆ ਜਾਂਦਾ। ਜੇ ਤੁਹਾਨੂੰ ਮੌਕਾ ਮਿਲੇ ਤਾਂ ਜ਼ਰੂਰ ਇਹਨਾਂ ਗੁਰੂ ਘਰਾਂ ਦੇ ਵਿੱਚ ਜਾਓ ਤੇ ਉਹਨਾਂ ਨੂੰ ਆਪਣੇ ਇਤਿਹਾਸ ਤੋਂ ਜਾਣੂ ਕਰਵਾਓ। ਪੰਜਾਬ ਸਿਆਂ ਚੈਨਲ ਆ, ਵੀਰ ਬਹੁਤ ਵਧੀਆ ਕੰਮ ਕਰ ਰਿਹਾ ਵਾ ਤੇ ਸਿੱਖ ਇਤਿਹਾਸ ਬਹੁਤ ਡੂੰਘਾਈ ਦੇ ਵਿੱਚ ਉਹ ਦੱਸ ਰਿਹਾ ਵਾ ਵੀ ਕਿੱਦਾਂ ਆਪਣੇ ਤੇ ਮੁਗਲਾਂ ਨੇ ਜ਼ੁਲਮ ਕੀਤੇ ਨੇ। ਸੋ ਇਹ ਵੀਡੀਓ ਸੀ ਅੱਜ ਦੀ ਇੰਨੀ ਕੁ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਇਹੋ ਜਿਹੀਆਂ ਵੀਡੀਓ ਨੂੰ, ਤਾਂ ਕਿ ਆਪਾਂ ਨੂੰ ਆਪਣੇ ਪੰਜਾਬ ਦੀ ਧਰਤੀ ਦਾ ਪਤਾ ਚੱਲੇ ਵੀ ਕਿਹੜੇ ਜ਼ੁਲਮਾਂ ਦੇ ਵਿੱਚੋਂ ਨਿਕਲ ਕੇ ਆਪਾਂ ਇੱਥੇ ਤੱਕ ਪਹੁੰਚੇ ਹਾਂ। ਬੱਚਿਆਂ ਨੂੰ ਨਹੀਂ ਪਤਾ ਮੋਬਾਈਲ ਯੁੱਗ ਕਰਕੇ, ਤਾਂ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਨਾਲ ਮੈਂ ਇੱਕ ਵੀਡੀਓ ਅਟੈਚ ਕਰੂੰਗਾ। ਇਸ ਵੀਡੀਓ ਦੇ ਵਿੱਚ ਜਿਹੜਾ ਮੁਗਲਾਂ ਨੇ ਆਪਣੇ ਤੇ ਜ਼ੁਲਮ ਕੀਤਾ ਵਾ ਉਹ ਦਰਸਾਇਆ ਗਿਆ ਵਾ, ਮੂਰਤੀਆਂ ਦੇ ਪ੍ਰਤੀ ਦਰਸਾਇਆ ਗਿਆ ਵਾ, ਜਿਨ੍ਹਾਂ ਨਾਲ ਆਪਾਂ ਨੂੰ ਪਤਾ ਚੱਲਦਾ ਵੀ ਕਿਵੇਂ ਛੋਟੇ ਛੋਟੇ ਬੱਚਿਆਂ ਦੀਆਂ ਜਿਹੜੀਆਂ ਬੋਟੀਆਂ ਬੋਟੀਆਂ ਕਰਕੇ ਮਾਵਾਂ ਦੇ ਗਲਾਂ ਦੇ ਵਿੱਚ ਪਾਈਆਂ ਗਈਆਂ। ਉਹ ਸਾਰਾ ਇਤਿਹਾਸ ਆ ਜਿਹੜਾ ਛੋਟੇ ਜਿਹੇ ਕਲਿੱਪ 'ਚ ਦਿਖਾਊਂਗਾ, ਤੁਸੀਂ ਦੇਖਿਓ, ਪਰ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਹੱਥ ਜੋੜ ਕੇ ਬੇਨਤੀ ਹੈ ਇਹ।
ਵਾਹਿਗੁਰੂ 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 ਵਾਹਿਗੁਰੂ।